ਹਾਂਜੀ ਪਿਆਰਿਓ, ਜਿਵੇਂ ਅਕਸਰ ਹੀ ਤੁਸੀਂ ਸੁਣਿਆ ਹੋਵੇਗਾ ਕਿ ਗੁਰੂ ਬਿਨਾਂ ਗਤ ਨਹੀਂ ਹੁੰਦੀ, ਕਿਉਂਕਿ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਗੁਰੂ ਦਾ ਅੱਖਰੀ ਅਰਥ ਵੀ ਇਹ ਹੈ ਜੋ ਹਨੇਰੇ ਵਿੱਚ ਰੌਸ਼ਨੀ ਬਖਸ਼ਣ ਵਾਲਾ ਹੋਵੇ। ਜਿਵੇਂ ਵਿੱਦਿਆ ਗੁਰੂ ਅੱਖਰ ਦੱਸਦਾ ਹੈ ਤੇ ਆਤਮਿਕ ਗੁਰੂ ਆਤਮਾ ਪਰਮਾਤਮਾ ਦਾ ਗਿਆਨ ਕਰਾਉਂਦਾ ਹੈ। ਗੁਰਬਾਣੀ ਵਿੱਚ ਵੀ ਗੁਰੂ ਦੀ ਬਹੁਤ ਮਹਾਨਤਾ ਦੱਸੀ ਹੈ। ਇੱਕ ਦਿਨ ਦੀ ਗੱਲ ਹੈ, ਕਬੀਰ ਜੀ ਇੱਕ ਦਿਨ ਭਜਨ ਗਾਉਂਦੇ ਹੋਏ ਇੱਕ ਮਹਾਂਪੁਰਖ ਕੋਲ ਜਾ ਪਹੁੰਚੇ। ਉਸ ਨਾਲ ਬਚਨ ਕਰਦੇ ਰਹੇ। ਬਚਨ ਕਰਦਿਆਂ ਕਰਦਿਆਂ ਉਸ ਮਹਾਂਪੁਰਖ ਨੇ ਪੁੱਛਿਆ, ਹੇ ਕਬੀਰਾ, ਤੁਸਾਂ ਦਾ ਗੁਰੂ ਕੌਣ ਹੈ? ਮਹਾਰਾਜ, ਮੈਂ ਅਜੇ ਤੱਕ ਕੋਈ ਗੁਰੂ ਨਹੀਂ ਮੰਨਿਆ, ਬਸ ਮੈਂ ਤਾਂ ਰਾਮ ਨਾਮ ਦਾ ਭਜਨ ਕਰਦਾ ਹਾਂ, ਸਾਧੂ ਸੰਤ ਫਕੀਰ ਦੇ ਦਰਸ਼ਨ ਪ੍ਰਾਪਤ ਕਰਦਾ, ਨਾਮ ਸੁਣਦਾ ਤੇ ਜਸ ਕਰਦਾ ਹਾਂ। ਉਸ ਵੇਲੇ ਕਬੀਰ ਜੀ 22-23 ਸਾਲਾਂ ਦੇ ਜਵਾਨ ਸੀ ਤੇ ਵਿਆਹੇ ਹੋਏ ਸੀ। ਆਪ ਜੀ ਦੀ ਧਰਮ ਪਤਨੀ ਦਾ ਨਾਮ ਲੋਈ ਸੀ, ਜਿਸ ਨੂੰ ਆਮ ਤੌਰ ਤੇ ਮਾਈ ਲੋਈ ਆਖਿਆ ਜਾਂਦਾ ਹੈ। ਅਨੇਕਾਂ ਹੀ ਚਮਤਕਾਰ ਲੋਕ ਦੇਖ ਚੁੱਕੇ ਸਨ ਤੇ ਕਬੀਰ ਜੀ ਦਾ ਸਤਿਕਾਰ ਕਰਦੇ ਸਨ। ਲੋਈ ਵੀ ਖਿਆਲ ਕਰਨ ਲੱਗ ਪਈ ਸੀ ਕਿ ਉਸ ਦੇ ਪਤੀ ਕੁਝ ਸਿਆਣੇ ਹਨ, ਪਰ ਇਹ ਵੀ ਸੱਚ ਸੀ ਕਿ ਕਬੀਰ ਜੀ ਨੇ ਅਜੇ ਤੱਕ ਗੁਰੂ ਧਾਰਨ ਨਹੀਂ ਸੀ ਕੀਤਾ। ਸ਼ਾਇਦ ਉਸ ਨੂੰ ਗੁਰੂ ਕੋਈ ਲੱਭਾ ਹੀ ਨਹੀਂ ਸੀ, ਕਿਉਂਕਿ ਉਹ ਨੀਵੀਂ ਜਾਤ ਵਿੱਚ ਸਨ। ਉਸ ਵੇਲੇ ਜਾਤ ਪਾਤ ਦਾ ਬਹੁਤਾ ਭੇਦਭਾਵ ਕੀਤਾ ਜਾਂਦਾ ਸੀ ਤੇ ਗੁਰੂ ਉੱਚ ਜਾਤੀ ਦੇ ਹੁੰਦੇ ਸਨ। ਉਸੇ ਮਹਾਂਪੁਰਖ ਨੇ ਕਿਹਾ, ਹੇ ਭਾਈ ਕਬੀਰਾ, ਗੁਰੂ ਧਾਰਨ ਕਰ, ਨਿਗੁਰਾ ਰਹਿਣਾ ਠੀਕ ਨਹੀਂ। ਇਹ ਆਖ ਕੇ ਮਹਾਂਪੁਰਖ ਆਪਣੇ ਰਾਹ ਪਿਆ। ਪਰ ਕਬੀਰ ਜੀ ਨੂੰ ਸੋਚਾਂ ਪੈ ਗਈਆਂ ਕਿ ਉਹ ਕਿਸ ਨੂੰ ਗੁਰੂ ਧਾਰਨ ਕਰਨ। ਕਬੀਰ ਜੀ ਦਾ ਗੁਰੂ ਵੀ ਤਾਂ ਕੋਈ ਚੰਗਾ ਪਰਮਾਤਮਾ ਦਾ ਭਗਤ ਹੀ ਹੋਣਾ ਚਾਹੀਦਾ। ਜਦੋਂ ਉਹ ਘਰ ਆਏ ਤਾਂ ਉਹਨਾਂ ਦਾ ਮਨ ਨਾ ਲੱਗਾ। ਕਿਰਤ ਕਰਦੇ ਹੋਏ ਮਨ ਹੀ ਮਨ ਗੁਰੂ ਦੀ ਭਾਲ ਕਰਨ ਲੱਗੇ। ਕਾਸ਼ੀ ਭਾਰਤ ਦਾ ਸਦੀਆਂ ਤੋਂ ਪੁਰਾਣਾ ਧਾਰਮਿਕ ਸ਼ਹਿਰ ਰਿਹਾ ਹੈ। ਵੇਦ ਕਾਲ ਤੋਂ ਇੱਥੇ ਧਰਮ ਪ੍ਰਚਾਰ ਹੁੰਦਾ ਰਿਹਾ। ਉੱਥੇ ਗੁਰੂ ਤਾਂ ਬਹੁਤ ਸਨ, ਪਰ ਸਭ ਤੋਂ ਵੱਧ ਭਗਤੀ ਭਾਵ ਦੇ ਚੇਲੇ ਰਾਮਾਨੰਦ ਜੀ ਦੇ ਸਨ। ਉਹ ਮੰਨੇ ਹੋਏ ਬਜ਼ੁਰਗ, ਭਗਤੀ ਭਾਵ ਵਾਲੇ ਤੇ ਦਿਆਲੂ ਸੁਭਾਅ ਸਨ। ਉਹਨਾਂ ਦੀ ਮਹਿਮਾ ਬਹੁਤ ਸੀ। ਰਾਮ ਦੇ ਭਗਤ ਕਬੀਰ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਉਹ ਰਾਮਾਨੰਦ ਜੀ ਨੂੰ ਹੀ ਆਪਣਾ ਗੁਰੂ ਧਾਰਨ ਕਰੇਗਾ, ਜਿਨ੍ਹਾਂ ਦੇ ਚੇਲੇ ਇੰਨੇ ਭਗਤੀ ਭਾਵ ਵਾਲੇ ਹਨ। ਪਰ ਰਾਮਾਨੰਦ ਮੰਨੇਗਾ ਕਿਵੇਂ? ਕਬੀਰ ਜੀ ਕਈ ਦਿਨ ਯਤਨ ਕਰਦੇ ਰਹੇ ਕਿ ਰਾਮਾਨੰਦ ਜੀ ਦੇ ਦਰਸ਼ਨ ਕਰਨ, ਪਰ ਕੋਈ ਢੋਅ ਨਾ ਬਣਦਾ ਰਿਹਾ। ਉਹਨਾਂ ਨੂੰ ਕੋਈ ਨੇੜੇ ਨਾ ਜਾਣ ਦਿੰਦਾ। ਇੱਕ ਦਿਨ ਉਹਨਾਂ ਨੇ ਇੱਕ ਅਨੋਖੀ ਵਿਉਂਤ ਸੋਚੀ, ਜਿਸ ਨੂੰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਅੰਕਿਤ ਕੀਤਾ ਹੈ। ਉਹਨਾਂ ਨੇ ਸੋਚਿਆ ਕਿ ਰਾਮਾਨੰਦ ਜੀ ਇਸ਼ਨਾਨ ਕਰਨ ਵਾਸਤੇ ਗੰਗਾ ਦੇ ਮਣੀਕਰਨ ਘਾਟ ਉੱਤੇ ਜਾਇਆ ਕਰਦੇ ਹਨ। ਕਬੀਰ ਜੀ ਤੜਕੇ ਹੀ ਉੱਠੇ ਤੇ ਉਸ ਘਾਟ ਦੇ ਪੌੜ ਉੱਤੇ ਲੰਮੇ ਜਾ ਪਏ। ਕਬੀਰ ਜੀ ਘਾਟ ਦੇ ਪੌੜ ਉੱਤੇ ਲੇਟੇ ਹੋਏ ਉਡੀਕ ਕਰਨ ਲੱਗੇ। ਉਹਨਾਂ ਨੇ ਪੈਰਾਂ ਦੀ ਦੌੜ ਸੁਣੀ ਤਾਂ ਹੁਸ਼ਿਆਰ ਹੋਏ। ਜਿਉਂ ਹੀ ਰਾਮਾਨੰਦ ਜੀ ਨੇ ਪੈਰ ਰੱਖਿਆ ਤਾਂ ਪੈਰ ਕਬੀਰ ਜੀ ਦੇ ਸਰੀਰ ਨੂੰ ਲੱਗਾ ਤਾਂ ਉਹਨਾਂ ਨੇ ਰਾਮਾਨੰਦ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕਰ ਲਈ। ਅਜੇ ਕੁਝ ਬੋਲੇ ਨਹੀਂ ਸਨ ਕਿ ਰਾਮਾਨੰਦ ਨੇ ਬਚਨ ਕਰ ਦਿੱਤਾ, ਉੱਠ ਭਾਈ, ਰਾਮ ਕਹੋ, ਸੌਣ ਦਾ ਵੇਲਾ ਨਹੀਂ, ਐਸ ਵੇਲੇ ਸੌਣਾ ਠੀਕ ਨਹੀਂ, ਕਹੋ ਰਾਮ। ਰਾਮ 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 ਆਖਦੇ ਹੋਏ ਕਬੀਰ ਜੀ ਉੱਠ ਖਲੋਤੇ ਤੇ ਰਾਹ ਤੋਂ ਪਾਸੇ ਹੋ ਗਏ। ਰਾਮਾਨੰਦ ਜੀ ਗੰਗਾ ਇਸ਼ਨਾਨ ਕਰਨ ਵਾਸਤੇ ਅੱਗੇ ਵਧੇ ਤੇ ਗੰਗਾ ਇਸ਼ਨਾਨ ਕਰਨ ਲੱਗ ਪਏ।
bhagat kabir ji ਇੱਕ ਪੈਰ ਖਲੋਤੇ ਹੋਏ ਰਾਮ ਰਾਮ ਦਾ ਜਾਪ ਕਰਦੇ ਰਹੇ। ਰਾਮਾਨੰਦ ਜੀ ਜਦ ਗੰਗਾ ਇਸ਼ਨਾਨ ਕਰਕੇ ਵਾਪਸ ਮੁੜੇ ਤਾਂ ਕਬੀਰ ਜੀ ਨੇ ਮੁੜ ਰਾਮਾਨੰਦ ਜੀ ਨੂੰ ਨਮਸਕਾਰ ਕੀਤੀ ਤੇ ਆਪਣੇ ਰਾਹ ਪੈ ਗਏ। ਉਸੇ ਦਿਨ ਤੋਂ ਕਬੀਰ ਜੀ ਆਪਣਾ ਗੁਰੂ ਰਾਮਾਨੰਦ ਜੀ ਦੱਸਣ ਲੱਗੇ। ਸਮਾਂ ਇਹੋ ਜਿਹਾ ਸੀ ਕਿ ਧਰਮ ਦੇ ਨਾਂ ਉੱਤੇ ਪਖੰਡ ਦਾ ਬਹੁਤਾ ਜ਼ੋਰ ਸੀ। ਮੁਸਲਮਾਨ ਕਾਜੀ ਤੇ ਬ੍ਰਾਹਮਣ ਲੋਕ ਦੋਵੇਂ ਹੀ ਧਰਮ ਦੀ ਆੜ ਵਿੱਚ ਲੋਕਾਂ ਨਾਲ ਠੱਗੀ ਕਰਦੇ ਸਨ। ਉਹਨਾਂ ਨਾਲ ਕਬੀਰ ਜੀ ਦੀ ਸੱਚ ਉੱਤੇ ਚਰਚਾ ਹੋ ਜਾਂਦੀ। ਕਬੀਰ ਜੀ ਚਰਚਾ ਵਿੱਚ ਸਭ ਨੂੰ ਹਰਾ ਦਿੰਦੇ ਤੇ ਕਿਰਤ ਵਿਰਤ ਵੀ ਕਰਦੇ ਸਨ। ਹੌਲੀ ਹੌਲੀ ਕਬੀਰ ਜੀ ਭਗਤੀ ਵੱਲ ਵਧੇ ਤੇ ਉਹਨਾਂ ਨੇ ਭਗਵਾਂ ਵੇਸ ਧਾਰਨ ਕਰ ਲਿਆ ਤਾਂ ਬੜਾ ਰੌਲਾ ਪੈਣ ਲੱਗ ਪਿਆ। ਜਾਤ ਅਭਿਮਾਨੀਆਂ ਨੇ ਕਬੀਰ ਜੀ ਕੋਲੋਂ ਪੁੱਛਿਆ, ਤੇਰਾ ਗੁਰੂ ਕੌਣ ਹੈ? ਤਾਂ ਉਹਨਾਂ ਨੇ ਦਲੇਰੀ ਨਾਲ ਅੱਗੋਂ ਆਖਿਆ, ਮੇਰੇ ਗੁਰੂ ਰਾਮਾਨੰਦ ਜੀ ਹਨ। ਇਸ ਤਰ੍ਹਾਂ ਸਾਰੇ ਕਾਸ਼ੀ ਵਿੱਚ ਕਬੀਰ ਜੀ ਤੇ ਸ਼੍ਰੀ ਰਾਮਾਨੰਦ ਜੀ ਦੇ ਚੇਲਾ ਗੁਰੂ ਹੋਣ ਦਾ ਰੌਲਾ ਪੈ ਗਿਆ। ਕਈ ਰਾਮਾਨੰਦ ਜੀ ਨੂੰ ਪੁੱਛਣ ਲੱਗੇ ਕਿ ਕਬੀਰ ਜੁਲਾਹਾ ਤੁਸਾਂ ਦਾ ਕਿਵੇਂ ਚੇਲਾ ਹੈ? ਰਾਮਾਨੰਦ ਜੀ ਸੁਣ ਕੇ ਚੁੱਪ ਕਰ ਰਿਹਾ ਕਰਦੇ ਸਨ। ਹਰ ਇਸਤਰੀ ਪੁਰਸ਼ ਦਾ ਸੁਭਾਅ ਹੈ ਕਿ ਜਿਹੜਾ ਵੀ ਕਿਸੇ ਨਾਲ ਚਰਚਾ ਕਰਦਾ ਹੋਇਆ ਹਾਰ ਜਾਏ ਤਾਂ ਫਿਰ ਉਹ ਜਿੱਤਣ ਵਾਲੇ ਨਾਲ ਈਰਖਾ ਬਹੁਤ ਕਰਦਾ ਹੈ। ਕਬੀਰ ਜੀ ਪੈਰ ਪੈਰ ਤੇ ਬ੍ਰਾਹਮਣਾਂ, ਸੰਤਾਂ ਤੇ ਕਾਜ਼ੀਆਂ ਨੂੰ ਚੰਗੀਆਂ ਚੰਗੀਆਂ ਗੱਲਾਂ ਦੱਸਣ ਲੱਗੇ ਤਾਂ ਉਹਨਾਂ ਨੂੰ ਹੋਰ ਤਾਂ ਕੋਈ ਗੱਲ ਨਾ ਸੁੱਝੀ। ਕਬੀਰ ਜੀ ਨੂੰ ਨਿਗੁਰਾ ਆਖ ਆਖ ਕੇ ਭੰਡਣ ਲੱਗੇ। ਉਹਨਾਂ ਨੇ ਰਾਮਾਨੰਦ ਜੀ ਨੂੰ ਪੁੱਛਿਆ ਕਿ ਤੁਸਾਂ ਦਾ ਚੇਲਾ ਕਬੀਰ ਜੁਲਾਹਾ ਹੈ? ਰਾਮਾਨੰਦ ਜੀ ਨੇ ਮੁਸਕਰਾ ਕੇ ਆਖਿਆ, ਮੇਰੇ ਚੇਲਿਆਂ ਵਿੱਚ ਤਾਂ ਕੋਈ ਨਹੀਂ, ਅੱਗੇ ਪਤਾ ਨਹੀਂ ਕੋਈ ਹੋਏ ਜਾਂ ਉਹ ਮਨ ਕਰਕੇ ਸਾਨੂੰ ਮੰਨ ਬੈਠਾ ਹੋਏ। ਬ੍ਰਾਹਮਣ ਨੇ ਕਿਹਾ, ਕਬੀਰ ਨੂੰ ਸੱਦ ਕੇ ਪੁੱਛੋ, ਉਹ ਤੁਸਾਂ ਦਾ ਨਾਮ ਬਦਨਾਮ ਕਰ ਰਿਹਾ ਹੈ। ਸ਼੍ਰੀ ਰਾਮਾਨੰਦ ਜੀ ਨੇ ਆਪਣੇ ਚੇਲੇ ਨੂੰ ਸੱਦ ਕੇ ਕਬੀਰ ਜੀ ਵੱਲ ਭੇਜਿਆ ਤੇ ਸੁਨੇਹਾ ਦਿੱਤਾ, ਕਬੀਰ ਨੂੰ ਕਹੋ ਕਿ ਮੇਰੇ ਕੋਲ ਜ਼ਰੂਰ ਆਉਣ। ਇੱਧਰ ਕਿਉਂਕਿ ਕਬੀਰ ਜੀ ਨੇ ਮਨ ਕਰਕੇ ਰਾਮਾਨੰਦ ਜੀ ਨੂੰ ਆਪਣਾ ਗੁਰੂ ਮੰਨਿਆ ਸੀ, ਸੁਨੇਹਾ ਸੁਣਦੇ ਸਾਰ ਉੱਠ ਤੁਰੇ ਤੇ ਆ ਕੇ ਰਾਮਾਨੰਦ ਜੀ ਨੂੰ ਪ੍ਰਣਾਮ ਕੀਤਾ। ਮੇਰੇ ਧੰਨ ਭਾਗ ਹਨ ਜੇ ਗੁਰੂ ਜੀ ਨੇ ਮੈਨੂੰ ਆਪ ਯਾਦ ਕੀਤਾ ਹੈ, ਮੈਂ ਬਲਿਹਾਰੇ ਜਾਂਦਾ ਹਾਂ। ਇਹ ਆਖ ਕੇ ਕਬੀਰ ਜੀ ਨੇ ਸ਼੍ਰੀ ਰਾਮਾਨੰਦ ਜੀ ਦੇ ਆਸ਼ਰਮ ਦੀ ਮਿੱਟੀ ਲੈ ਕੇ ਸਿਰ ਹੱਥਾਂ ਨੂੰ ਲਾਈ। ਸਾਧੂ ਦੇ ਚਰਨਾਂ ਦੀ ਧੂੜੀ ਜਨਮ ਜਨਮ ਦੇ ਰੋਗ ਕੱਟਦੀ ਹੈ। ਰਾਮਾਨੰਦ ਜੀ ਨੇ ਪੁੱਛਿਆ, ਹੇ ਕਬੀਰ, ਇਹ ਬ੍ਰਾਹਮਣ ਆਖਦੇ ਹਨ ਕਿ ਤੁਸੀਂ ਅਸਾਂ ਨੂੰ ਆਪਣਾ ਗੁਰੂ ਮੰਨਦੇ ਹੋ? ਤੇ ਕਬੀਰ ਜੀ ਨੇ ਕਿਹਾ, ਹਾਂ ਜੀ, ਇਸ ਵਿੱਚ ਕੀ ਸ਼ੱਕ, ਆਪ ਮੇਰੇ ਗੁਰੂ ਹੋ, ਮੈਂ ਆਪ ਦਾ ਸ਼ਿਸ਼ ਹਾਂ, ਮੈਂ ਵੀ ਇਹੋ ਆਖਦਾ ਹਾਂ। ਇਹ ਉੱਤਮ ਕੁਲ ਬ੍ਰਾਹਮਣ ਭਲਾ ਕਿਵੇਂ ਝੂਠ ਬੋਲ ਸਕਦੇ ਹਨ? ਮਹਾਰਾਜ ਮੈਨੂੰ ਖਿਮਾ ਬਖਸ਼ਣ। ਸ਼੍ਰੀ ਰਾਮਾਨੰਦ ਜੀ ਨੇ ਪੁੱਛਿਆ, ਤੁਸੀਂ ਕੀ ਕਰਦੇ ਹੋ? ਕਬੀਰ ਨੇ ਕਿਹਾ, ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਧਨ RAM ਕੋ ਨਾਮਾ। ਸ਼੍ਰੀ ਰਾਮਾਨੰਦ ਜੀ ਨੇ ਪੁੱਛਿਆ ਕਿ ਤੁਸੀਂ ਮੇਰੇ ਚੇਲੇ ਕਿਵੇਂ ਬਣ ਗਏ? ਨਾ ਮੈਂ ਦੀਖਿਆ ਦਿੱਤੀ, ਨਾ ਕਦੇ ਮਿਲੇ ਹਾਂ। ਹਾਂਜੀ, ਇਹ ਵੀ ਠੀਕ ਹੈ, ਤੁਸਾਂ ਮੈਨੂੰ ਦੀਖਿਆ ਨਹੀਂ ਦਿੱਤੀ ਤੇ ਨਾ ਚੇਲਿਆਂ ਵਿੱਚ ਬਿਠਾਇਆ, ਪਰ ਆਪ ਮੇਰੇ ਗੁਰੂ ਜ਼ਰੂਰ ਹੋ। ਆਪ ਦੀ ਕਿਰਪਾ ਨਾਲ ਮੈਨੂੰ RAM ਨੇ ਆਪਣੇ ਚਰਨੀ ਲਾਇਆ ਹੈ।
ਆਪ ਨੇ ਆਖਿਆ ਸੀ, ਉੱਠ ਭਾਈ, ਕਹੋ ਰਾਮ। ਮੇਰੀ ਆਤਮਾ ਨੇ ਆਵਾਜ਼ ਦਿੱਤੀ ਸੀ, ਕਿਆ ਮੰਗੋ ਕਿਛ ਥਿਰ ਨਾਹੀ, ਰਾਮ ਨਾਮ ਰਖ ਮਨ ਮਾਹੀ। ਸ਼੍ਰੀ ਰਾਮਾਨੰਦ ਜੀ ਨੇ ਕਿਹਾ, ਪਰ ਇਹ ਸਾਰੀ ਖੇਡ ਕੀ ਹੈ, ਕੁਝ ਪਤਾ ਵੀ ਲੱਗੇ। ਇਹ ਤਾਂ ਠੀਕ ਹੈ ਤੁਸੀਂ ਪ੍ਰਭੂ ਦੇ ਪਿਆਰੇ ਹੋ, ਪ੍ਰਭੂ ਨਾਲ ਤੁਸਾਂ ਦਾ ਹਿੱਤ ਹੈ, ਰਾਮ ਨਾਮ ਦਾ ਸਿਮਰਨ ਕਰਦੇ ਗਿਆਨੀ ਪੁਰਸ਼ ਹੋ, ਪਰ ਮੈਨੂੰ ਤੁਸੀਂ ਗੁਰੂ ਕਿਵੇਂ ਮੰਨਦੇ ਹੋ? ਕਬੀਰ ਜੀ ਨੇ ਕਿਹਾ, ਹੇ ਗੁਰਦੇਵ, ਇਹ ਵਾਰਤਾ ਇਸ ਪ੍ਰਕਾਰ ਹੈ, ਆਪ ਸੁਣੋ, ਮੈਂ ਦੱਸਦਾ ਹਾਂ। ਆਪ ਨੇ ਪਿੱਛੋਂ ਨਿਆਂ ਅਨੁਸਾਰ ਫੈਸਲਾ ਦੇਣਾ। ਹਾਂ ਭਾਈ ਕਹੋ, ਸਾਰੀ ਗੱਲ ਖੋਲ ਕੇ ਤਾਂ ਦੱਸੋ, ਕੋਈ ਪਤਾ ਚੱਲੇ। ਦੇਖੋ ਪੰਡਤ ਲੋਕ ਐਸੇ ਗੁੱਸੇ ਵਿੱਚ ਹਨ। ਹੇ ਗੁਰਦੇਵ, ਇੱਕ ਪੁਰਸ਼ ਨੇ ਮੈਨੂੰ ਆਖਿਆ ਕਿ ਗੁਰੂ ਧਾਰਨ ਕਰਨਾ ਚਾਹੀਏ, ਗੁਰੂ ਤੋਂ ਬਿਨਾਂ ਗਤੀ ਨਹੀਂ ਹੁੰਦੀ। ਮੈਂ ਗੁਰੂ ਦੀ ਭਾਲ ਵਿੱਚ ਫਿਰਿਆ, ਪਰ ਜਾਤ ਜੁਲਾਹਾ ਹੋਣ ਕਰਕੇ ਕੋਈ ਉੱਤਮ ਜਾਤੀ ਵਾਲਾ ਮੈਨੂੰ ਚੇਲਾ ਬਣਾਉਣ ਨੂੰ ਤਿਆਰ ਨਹੀਂ ਸੀ। ਆਖਰ ਪ੍ਰਭੂ ਦੀ ਕਿਰਪਾ ਨਾਲ ਫੁਰਨਾ ਫੁਰਿਆ ਕਿ ਆਪ ਨੂੰ ਗੁਰੂ ਧਾਰਨ ਕੀਤਾ ਜਾਏ। ਮੈਂ ਗੰਗਾ ਦੇ ਘਾਟ ਤੇ ਪੌੜੀ ਤੇ ਜਾ ਲੇਟਿਆ, ਆਪ ਦੀ ਚਰਨ ਛੋਹ ਪ੍ਰਾਪਤ ਕੀਤੀ ਤਾਂ ਆਪ ਨੇ ਕਿਹਾ ਸੀ, ਕਹੋ ਰਾਮ। ਮੈਂ ਰਾਮ ਕਿਹਾ। ਕਬੀਰ ਜੀ ਦੀ ਜ਼ਬਾਨੋਂ ਸੱਚੀ ਗੱਲ ਸੁਣ ਕੇ ਸ਼੍ਰੀ ਰਾਮਾਨੰਦ ਜੀ ਗੁਸਾਈ ਸੋਚਣ ਲੱਗੇ। ਉਹਨਾਂ ਦੀ ਆਤਮਾ ਨੇ ਪ੍ਰੇਰਣਾ ਕੀਤੀ, ਜ਼ਬਾਨੋਂ ਨਿਕਲਿਆ, ਠੀਕ ਹੈ, ਆਪ ਮੇਰੇ ਚੇਲੇ ਹੋ। ਉਹਨਾਂ ਨੇ ਪੰਡਤਾਂ ਨੂੰ ਸੰਬੋਧਨ ਕਰਕੇ ਆਖਿਆ, ਹੇ ਪੰਡਤ ਜਨੋ, ਕਬੀਰ ਜੁਲਾਹਾ ਨਹੀਂ, ਕਬੀਰ ਰਾਮ ਪਿਆਰਾ ਹੈ, ਅਸਾਂ ਦਾ ਚੇਲਾ ਹੈ, ਠੀਕ ਆਖਦਾ ਹੈ। ਰਾਮ ਦਾ ਨਾਮ ਜਪਣ ਵਾਲਾ ਉੱਤਮ ਪੁਰਸ਼ ਹੁੰਦਾ ਹੈ। ਜਾਤੀ ਭੇਦ ਤਾਂ ਫੋਕਟ ਹਨ, ਈਸ਼ਵਰ ਕਿਰਤ ਸਾਰੇ ਜੀਵ ਹਨ। ਸ਼੍ਰੀ ਰਾਮਾਨੰਦ ਜੀ ਗੁਸਾਈ ਦਾ ਫੈਸਲਾ ਸੁਣ ਕੇ ਕਾਸ਼ੀ ਦੇ ਪੰਡਤ ਹੈਰਾਨ ਹੋਏ। ਉਹਨਾਂ ਨੂੰ ਕੋਈ ਗੱਲ ਨਾ ਓੜੀ ਤਾਂ ਫੋਕੀ ਚਰਚਾ ਕਰਨ ਲੱਗ ਪਏ। ਤਾਂ ਕਬੀਰ ਜੀ ਨੇ ਸ਼੍ਰੀ ਰਾਮਾਨੰਦ ਜੀ ਦੇ ਸਨਮੁਖ ਹੋ ਕੇ ਉਚਾਰਿਆ, ਜਬ ਲਗ ਜੋਤ ਕਾਇਆ ਮੈਂ ਵਰਤੇ ਆਪਾ ਪਸ਼ੂ ਨਾ ਬੁੱਝੈ, ਲਾਲਚ ਕਰੇ ਜੀਵਨ ਪਦ ਕਾਰਨ ਲੋਚਨ ਕਛੂ ਨਾ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਜੋ ਜਨ ਭਾਉ ਭਗਤ ਕਰ ਜਾਣੈ ਤਾਂ ਕੋ ਅਚਰਜ ਕਾਹੋ, ਜਿਉ ਜਲ ਜਲ ਮੈਂ ਪੈਸ ਨਾ ਨਿਕਸੈ ਤਿਉ ਢੁਰ ਮਿਲਿਓ ਜੁਲਾਹੋ। ਪਿਛਲੀਆਂ ਦੋ ਤੁਕਾਂ ਦਾ ਅਰਥ ਭਾਵ ਹੈ, ਹੇ ਪੰਡਤ, ਤੁਸੀਂ ਤਾਂ ਮਹਾ ਵਿਦਵਾਨ ਤੇ ਪੰਡਤ ਹੋ, ਪਰ ਜਿਹੜਾ ਥੋੜੀ ਬਹੁਤੀ ਵੀ ਪ੍ਰਭੂ ਭਗਤੀ ਨੂੰ ਜਾਣਦਾ ਹੈ ਤੇ ਉਸ ਵਾਸਤੇ ਇਹ ਗੱਲ ਸਮਝਣੀ ਕੋਈ ਔਖੀ ਨਹੀਂ ਕਿ ਪ੍ਰੇਮਾ ਭਗਤੀ ਐਸੀ ਹੈ ਤੇ ਜਿਹੜੀ ਕਿ ਇੱਕ ਵਸਤੂ ਨੂੰ ਦੂਸਰੀ ਵਸਤੂ ਨਾਲ ਮੇਲ ਕਰਾ ਦਿੰਦੀ ਹੈ। ਜੈਸੇ ਜਲ ਵਿੱਚ ਜਲ ਮਿਲ ਕੇ ਇੱਕ ਰੂਪ ਹੋ ਜਾਂਦਾ ਹੈ, ਤਿਵੇਂ RAM ਪਿਆਰੇ ਨਾਲ ਮਿਲ ਕੇ ਜੁਲਾਹਾ ਵੀ ਆਪਣਾ ਆਪ ਭੁੱਲ ਗਿਆ ਹੈ, ਹਉਮੈ ਦਾ ਤਿਆਗ ਹੋ ਗਿਆ ਹੈ, RAM ਤੋਂ ਬਿਨਾਂ ਕੁਝ ਨਹੀਂ ਸੁੱਝਦਾ। ਆਵਾਜ਼ ਕੰਨਾਂ ਵਿੱਚ ਗੂੰਜਦੀ ਹੈ, ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਐਸੇ ਬਚਨ ਸੁਣ ਕੇ ਪੰਡਤ ਸ਼ਰਮਿੰਦੇ ਹੋਏ ਸ਼੍ਰੀ ਰਾਮਾਨੰਦ ਜੀ ਦੇ ਆਸ਼ਰਮ ਵਿੱਚੋਂ ਤੁਰਦੇ ਹੋਏ। ਉਹਨਾਂ ਨੂੰ ਕੋਈ ਗੱਲ ਨਾ ਓੜੀ, ਉਹ ਝੂਠੇ ਤੇ ਪਖੰਡੀ ਸਨ, ਸੱਚ ਅੱਗੇ ਅੜ ਨਾ ਸਕੇ। ਸੋ ਪਿਆਰਿਓ, ਇਹ ਸੀ ਕਬੀਰ ਸਾਹਿਬ ਜੀ ਦੇ ਗੁਰੂ ਧਾਰਨ ਕਰਨ ਦੀ ਸਾਖੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।